ਫੜਨਾ ਮਜ਼ਾਕ ਥੋੜੀ ਆ, ਇਹ ਅੱਜ ਦੇ ਟਾਈਮ ਦਾ ਸੁਪਰਸਟਾਰ ਆ,
ਕੋਈ ਜਵਾਕ ਥੋੜੀ ਆ। ਆ ਸਵਾਲ ਹੈ, ਆ ਸਵਾਲ ਹੈ। ਕਬੱਡੀ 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 ਕਬੱਡੀ।
ਓਏ ਬੂਟਾ ਫੜ ਲਿਆ, ਬੂਟਾ ਫੜ ਲਿਆ, ਬੂਟਾ ਫੜ ਲਿਆ, ਬੂਟਾ ਫੜ।
ਪਹਿਲੀ ਰੇਡ। ਪਾਣੀ ਜੀ, ਪੀਣ ਵਾਲਾ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦਾ ਕਰ ਦਿਓ ਜੀ, ਬਹੁਤ ਬਹੁਤ ਧੰਨਵਾਦ ਹੋਵੇਗਾ। ਪਹਿਲੀ ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਤਿਆਰ ਪਰ ਤਿਆਰ ਹੈ ਲੋਪੋ ਵਾਲਾ ਤੇ ਕਹਿੰਦੇ ਭੁੰਦੜ ਵਾਲਾ। ਭੁੰਦੜ ਵਾਲਾ ਕਹਿੰਦੇ ਪਿੱਛੇ ਪੈ ਗਿਆ, ਪਰ ਨੰਬਰ ਕਹਿੰਦੇ ਮੁੰਡਾ ਲੋਪੋ ਵਾਲਾ।
ਬੂਟਾ ਕਹਿੰਦੇ ਫੇਰ ਤਿਆਰ ਹੈ ਨੌਜਵਾਨ, ਪਰਮਾਤਮਾ ਨੂੰ ਕਹਿੰਦੇ ਯਾਦ ਕੀਤਾ ਏ, ਆਓ ਹੱਥਾਂ ਨੂੰ ਕਲੀ ਲਈ ਹੈ। ਬੂਟਾ ਵਧਿਆ ਹੋਇਆ ਹੈ, ਪਰ ਅੱਗੇ ਵਾਲੇ ਕਿਤੇ ਵਧਾ ਨਾ ਦੇਣ। ਗੱਲ ਕੀ ਤੋਂ ਕੀ ਬਣਦੀ ਹੈ। ਪਟਾਲ ਦਾ ਕਬੱਡੀ ਕੱਪ ਚੱਲਦਾ ਮੇਰੇ ਮਿੱਤਰੋ, ਆਓ ਸੰਗਰੂਰ ਜ਼ਿਲ੍ਹੇ ਦੀ ਕਹਿੰਦੇ ਬਹੁਤ ਵੱਡੀ ਕਰ।
ਤਿਆਰ ਹੈ ਖੇਡ ਦੇ ਮੈਦਾਨ ਅੰਦਰ, ਪਟਾਲ ਕਲਾਂ ਦੀ ਖੇਡ ਗਰਾਊਂਡ ਹੈ। ਲਹਿਰੇ ਗਾਗੇ ਦੀ ਕਹਿੰਦੇ ਬੁੱਕਲ 'ਚ ਬਸਿਆ ਪਿੰਡ, ਕਹਿੰਦੇ ਪਟਾਲ ਕਲਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਵੀ ਕੁਝ ਰੀਝਾਂ ਕੁਝ ਸੁਪਨੇ ਮਾਰੇ ਆ ਮੈਂ, ਔਖੇ ਵਕਤ ਵੀ ਹੱਸ ਕੇ ਗੁਜ਼ਾਰੇ ਆ ਮੈਂ। ਸਬਰ ਕੀ ਹੁੰਦਾ ਹੈ ਮੈਨੂੰ ਨਾ ਦੱਸ, ਅੱਖੀਂ ਵੇਖੇ ਖੁਆਬ ਵੀ ਸਿਵਿਆਂ ਦੇ ਵਿੱਚ ਸਾੜੇ ਆ ਮੈਂ, ਅੱਖੀਂ ਵੇਖੇ ਖੁਆਬ ਵੀ ਸਿਵਿਆਂ ਦੇ ਵਿੱਚ ਸਾੜੇ ਆ ਮੈਂ। ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਬੂਟਾ ਫੇਰ ਤਿਆਰ ਪਰ ਤਿਆਰ ਹੈ।
ਆਓ ਸਾਹਮਣੇ ਕਹਿੰਦੇ ਬੂਟਾ ਤਿਆਰ ਹੈ। ਆਓ ਨੌਜਵਾਨ ਨੇ ਕਹਿੰਦੇ ਪਾਣੀ ਦੀ ਘੁੱਟ ਭਰੀ ਐ, ਪਾਣੀ ਕਹਿੰਦੇ ਪੀ- ਪੀਣਾ ਪੈਂਦਾ ਜਦੋਂ ਕੱਲੇ ਨੂੰ ਪਾਉਣੀਆਂ ਪੈਣ। ਆਓ ਬੂਟਾ ਤਿਆਰ ਹੈ। ਇਹ ਲੰਮੀ ਭਾਰੀ ਦਾ ਘੋੜਾ ਨੌਜਵਾਨ, ਬੜੇ ਲੰਮੇ ਸਮੇਂ ਤੋਂ ਇਹਦਾ ਕੱਦ ਵੀ ਮੱਧ ਹੈ ਤੇ weight ਵੀ ਨਹੀਂ ਵਧਿਆ। ਕਈ ਵਾਰੀ ਕੱਦ ਦੇ ਕਰਕੇ ਹੀ ਬੰਦਾ ਮਾਰ ਖਾ ਜਾਂਦਾ ਹੈ। ਬੂਟੇ ਦੀ ਰੇਡ ਹੈ, ਪਰ ਉਧਰ ਕਹਿੰਦੇ ਟਰਾਈ ਸੋਹਣੀ ਹੈ। ਆਓ ਗੱਲ ਕੀ ਬਣਦੀ ਹੈ ਬੂਟਾ ਰਾਮ।
ਮੁੰਡਿਆਂ ਨੇ ਕਹਿੰਦੇ ਹੱਕ ਮਾਲੇ ਦਾ ਕਹਿੰਦੇ ਮੇਲਾ ਜਿੱਤਿਆ ਆ। ਮੁੰਡੇ ਕਹਿੰਦੇ ਲੋਪੋ ਵਾਲੇ ਐ। ਮੁੰਡਾ ਕਹਿੰਦੇ ਰੇਡ ਪਾਉਣ ਦੇ ਲਈ ਲੋਪੋ ਵਾਲਾ ਕਹਿੰਦੇ ਤਿਆਰ ਪਰ ਤਿਆਰ ਹੈ। ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਅੱਗੇ ਬਲ ਵਧਿਆ, ਦੋ ਜਾਫੀ ਐ, ਹਰ ਕਹਿੰਦੇ ਦੋਏ ਤਿਆਰ ਹੈ। ਭੁੰਦੜ ਪਿੰਡ ਹੈ। ਹੁਣ ਕਹਿੰਦੇ ਕੌਣ ਬੱਲੇ ਬੱਲੇ ਕਰਵਾ ਜਾਊਗਾ ਜਸ਼ਨ? ਕਹਿੰਦੇ ਭੁੰਦੜ ਵਾਲੇ ਨੂੰ ਦੁਨੀਆ ਜਾਣਦੀ ਹੈ, ਪਰ ਸਾਹਮਣੇ ਬੂਟਾ ਬੂਟਾ
ਆਓ ਕਰ ਗਿਆ ਕੰਮ ਕਸੂਤਾ ਯਾਰ ਰਾਮਣਵਾਸ ਵਾਲਾ ਬੂਟਾ, ਕਿਆ ਬਾਤ ਹੈ। ਨੌਜਵਾਨ ਨੇ ਕਹਿੰਦੇ ਗੱਲਾਂ ਟਿਕਾਣੇ ਲਾ ਦਿੱਤੀਆਂ ਨੇ। ਜਿਹੜੇ ਪਾਣੀਆਂ 'ਚ ਲੋਕ ਲਾਉਣ ਤਾੜੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਬਹੁ ਵਰਗੀ ਚਾਹੇ ਗਰਮੀ ਚਾਹੇ ਸਰਦੀ, ਤੜਕੇ ਉੱਠ ਕੇ ਚੱਬਦਾ ਛੋਲੇ।
ਉਹ ਤਾਂ ਹੀ ਬੰਬੀਹਾ ਬੋਲੇ, ਗੱਲਾਂ ਸਿੱਧੂ ਮੂਸੇ ਵਾਲੇ ਦੀਆਂ ਹੋਈਆਂ। ਆਓ ਨੌਜਵਾਨ ਕਹਿੰਦੇ ਕਬੱਡੀ ਪਾ ਰਿਹਾ, ਬੂਟਾ ਫੜਨਾ ਮਜ਼ਾਕ ਥੋੜੀ ਆ, ਇਹ ਅੱਜ ਦੇ ਟਾਈਮ ਦਾ ਸੁਪਰਸਟਾਰ ਆ,
ਕੋਈ ਜਵਾਕ ਥੋੜੀ ਆ। ਆ ਸਵਾਲ ਹੈ, ਆ।
ਸਵਾਲ ਹੈ ਥਾ ਮੇਰੇ ਵੀਰੋ। ਹਰ ਸਾਹਮਣੇ ਰੇਡ ਪਾਉਣ ਦੇ ਲਈ ਕਹਿੰਦੇ ਲੋਪੋ ਵਾਲਾ ਫੇਰ ਅੱਗੇ ਵੱਲ ਵਧ ਗਿਆ।
ਆਓ ਲੋਪੋ ਵਾਲੇ ਦੀ ਫੇਰ ਕਬੱਡੀ ਭਾਰੀ ਹੈ। ਬੂਟਿਆ, ਜੇ ਕਿਤੇ ਭੱਜ ਗਿਆ ਗੱਲਾਂ ਹੋਰ ਤੋਂ ਹੋਰ ਹੋ ਜਾਣੀ ਹੈ। ਸਮਝਾ ਦੇ ਨਾਲ ਵਾਲੇ ਨੂੰ, ਓਏ ਫੜਨਾ ਪੈਣਾ, ਫੜਨਾ ਪੈਣਾ। ਆਓ ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ, ਲੋਪੋ ਵਾਲਾ, ਲੋਪੋ ਵਾਲਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਅਗਲਾ ਮੈਚ ਪਟਾਲ ਕਲਾਂ ਏ ਤੇ ਕੋਟ ਫੱਤੇ ਦਾ ਖੇਡਿਆ ਜਾਵੇਗਾ। ਇਹ ਦੋਨੋਂ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆ ਲੈਣਗੀਆਂ। ਗੱਭਰੂ ਕਹਿੰਦੇ ਰੇਡ ਪਾਉਣ ਦੇ ਲਈ ਫੇਰ ਤਿਆਰ ਪਰ ਤਿਆਰ ਹੈ। ਆ ਕਹਿੰਦੇ ਬੂਟਾ ਹੈ, ਹੁਣ ਕਹਿੰਦੇ ਟੱਕਰ ਦੇ ਨਾਲ। ਬੱਲੇ ਬੱਲੇ, ਕਬੱਡੀ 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 ਕਬੱਡੀ।
ਓਏ ਬੂਟਾ ਫੜ ਲਿਆ, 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 ਬੂਟਾ ਫੜ ਲਿਆ। ਮਜ਼ਾਕ ਥੋੜੀ ਐ,
ਮਜ਼ਾਕ ਥੋੜੀ ਆ, ਆ ਆ ਸਵਾਦ ਹੈ ਬਾ ਓਏ ਬੂਟਿਆ।
ਓਏ ਜਿਹਨੂੰ ਜਿਹਨੂੰ ਇਹਦੀਆਂ ਰੇਡਾਂ ਚੰਗੀਆਂ ਲੱਗੀਆਂ ਤਾੜੀਆਂ ਮਾਰ। ਬਾਬਾ ਆਇਆ ਹੋਇਆ ਹੈ ਇਸ ਇਲਾਕੇ ਦੇ, ਕਹਿੰਦੇ ਪੁਰਾਣੇ ਪਲੇਅਰ ਜਿੰਨੇ ਵੀ ਆਉਣਗੇ ਸਭ ਬਾਰੇ ਦੱਸਾਂਗੇ। ਲੈ ਵੀ ਬਾਬਿਆ, ਆ ਮੈਚ ਤੋਂ ਬਾਅਦ ਟਾਈਮ ਜ਼ਰੂਰ ਚੈੱਕ ਕਰਿਓ ਜੀ, ਪਿਛਲੀ ਰੇਡ ਦਾ ਮੈਂ ਬੇਨਤੀ ਕਰਦਾ।
ਬਾਹਰਲੇ ਰੈਫਰੀ ਸਾਹਿਬਾਨ ਟਾਈਮ ਜਿਹੜਾ ਜ਼ਰੂਰ ਚੈੱਕ ਕਰਿਓ ਜੀ, ਜਿਹੜੇ ਬਾਹਰ ਸਾਡੇ ਰੈਫਰੀ ਸਾਹਿਬਾਨ ਹੈ ਟਾਈਮ ਜ਼ਰੂਰ ਚੈੱਕ ਕਰਿਓ। ਪਰ ਸਾਹਮਣੇ ਕਹਿੰਦੇ ਪੈਂਦੀ ਹੋਈ ਕਬੱਡੀ ਤੇ ਮੁੰਡਾ ਕਹਿੰਦੇ ਭੂੰਦੜ ਵਾਲਾ, ਇੱਕ ਪਾਸੇ ਲੋਪੋ ਵਾਲਾ, ਦੂਜੇ ਪਾਸੇ ਭੂੰਦੜ ਵਾਲਾ, ਮੈਚ ਚੋਟੀ ਦਾ। ਬੱਲੇ ਬੱਲੇ
ਬੱਲੇ ਬੱਲੇ, ਕਹਿੰਦਾ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਓਏ ਚੰਗੇ ਰੋਡ ਤੇ ਸਪੀਡ ਜੋ ਫਰਾਰੀ ਫੜਦੀ।
ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ,
ਸਾਡੀ ਜਿੱਥੇ ਕਿਤੇ ਅੜਦੀ
ਗਰਾਰੀ ਅੜਦੀ।
ਆਓ ਗਰਾਰੀ ਅੜੀ ਹੋਈ ਆ ਬੂਟਿਆ, ਕੱਢਣੀ ਪੈਣੀ ਆ ਨੌਜਵਾਨਾਂ, ਕੱਢਣੀ ਪੈਣੀ ਆ ਗਰਾਰੀ। ਸਾਡੇ ਆਫੀਸ਼ੀਅਲ ਵੀਰ ਲਾਲੀ ਹੋਰੀ ਜਿਹੜੇ ਬਾਹਰ ਨੇ ਉਹ ਜ਼ਰੂਰ ਉਹ ਸਕਿੰਟ ਚੈੱਕ ਕਰਨ ਵੀ ਹੋਇਆ ਜਾਂ ਨਹੀਂ ਹੋਏ। ਆਓ ਸਾਹਮਣੇ ਕਹਿੰਦੇ ਰੇਡ,
ਬੱਲੇ ਬੱਲੇ, ਕਬੱਡੀ ਕਬੱਡੀ ਬੂਟਾ ਵੀ ਕਾਲੇ ਪਾਣੀ ਉਹ ਮੋੜ ਨੂੰ ਖੱਤ ਕਿਸ ਨੇ ਪਾਇਆ।
ਆਓ ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ।
ਆ ਕਹਿੰਦੇ ਬੂਟਾ ਹੈ ਮੇਰੇ ਵੀਰਿਓ, ਵੀ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਬਸ ਦਿਲ ਹੀ ਜਿੱਤਿਆ।
ਓਏ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।